ਬਾਕੀ ਮੇਰੇ ਕੁਝ ਵੀਰ ਨਾ ਸਿੱਖਾਂ ਨੂੰ ਅੱਤਵਾਦੀ ਕਹਿੰਦੇ ਨੇ। ਮੈਂ ਅੱਜ ਉਹਨਾਂ ਲਈ ਕੁਝ ਸ਼ਬਦ ਲਿਖੇ ਨੇ, ਉਹ ਜਰਾ ਧਿਆਨ ਨਾਲ ਸੁਣਿਓ, ਸ਼ਾਇਦ ਉਹਨਾਂ ਨੂੰ ਜਵਾਬ ਮਿਲ ਜਾਵੇ ਕਿ ਸਿੱਖ ਅੱਤਵਾਦੀ ਕਿੱਦਾਂ ਹੋਏ ਸੀ। ਲਹੂ ਲਿੱਬੜੇ ਥਣਾਂ ਚੋਂ ਜਿੰਨੇ ਦੁੱਧ ਚੁੰਘਿਆ, ਨਿੱਕੀ ਭੈਣ ਦਾ ਸ਼ਰੀਰ ਜਿਹਦੇ ਮੂਹਰੇ ਠੁੰਗਿਆ। ਲਹੂ ਲਿੱਬੜੇ ਥਣਾਂ ਚੋਂ ਜਿੰਨੇ ਦੁੱਧ ਚੁੰਘਿਆ, ਨਿੱਕੀ ਭੈਣ ਦਾ ਸ਼ਰੀਰ ਜਿਹਦੇ ਮੂਹਰੇ ਠੁੰਗਿਆ। ਅੱਤਵਾਦੀ ਬਣੂ ਕੀ ਵਕੀਲ ਬਣ ਜੂ, ਕਾਹਤੋਂ ਛੇੜੇ ਸਰਕਾਰੇ ਸਾਨੂੰ ਜਾਣ ਬੁੱਝ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਹੋ ਜਿਹਦੇ ਵਿਹੜੇ ਵਿੱਚ ਖੇਡਦੇ ਜਵਾਕ ਮਾਰਤੇ, ਹੋ ਜਿਹਦੇ ਚਾਚੇ ਤਾਏ ਚੌਂਕ ਵਿੱਚ ਜਿਉਂਦੇ ਸਾੜਤੇ। ਜਵਾਨ ਧੀ ਦੀਆਂ ਵੇਖੀਂ ਤਸਵੀਰਾਂ ਨੰਗੀਆਂ, ਸਾਨੂੰ ਦਿੱਤੀਆਂ ਸੀ ਜ਼ਾਲਮਾਂ ਨੇ ਉਹ ਤੰਗੀਆਂ। ਓਏ ਅੱਗ ਲੱਗਦੀ ਆ ਕਰੇ ਜਦੋਂ ਗੱਲ ਚੱਬ ਕੇ, ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਹੋ ਸਾਡੀ ਤੀਵੀਆਂ ਨੇ ਸਜ਼ਾ ਕੱਟੀ ਗੋਰੇ ਚੰਮ ਦੀ, ਹੋ ਸਾਡੀ ਕੌਮ ਨਾ ਔਲਾਦ ਨੂੰ ਨਜਾਇਜ਼ ਜੰਮਦੀ। ਮਰ ਗਈਆਂ ਖੂਹਾਂ ਵਿੱਚ ਛਾਲਾਂ ਮਾਰ ਕੇ, ਕਰਵਾਏ ਸੀ ਬਲਾਤਕਾਰ ਹਿੱਕੀਂ ਨੱਚ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਹੋ ਚਿੱਟੇ ਖੂਨ ਦਿਆਂ ਕੰਧ ਉੱਤੋਂ ਮਿਹਣਾ ਮਾਰਿਆ, ਓ ਐਸ ਨੁੱਕਰੇ ਨੇ ਹੱਥਾਂ ਤੇਰਾ ਪਿਓ ਮਾਰਿਆ। ਹੋ ਚਿੱਟੇ ਖੂਨ ਦਿਆਂ ਕੰਧ ਉੱਤੋਂ ਮਿਹਣਾ ਮਾਰਿਆ, ਐਸ ਨੁੱਕਰੇ ਨੇ ਹੱਥਾਂ ਤੇਰਾ ਪਿਓ ਮਾਰਿਆ। ਹੋ ਰੋਂਦੀ ਆਤਮਾ ਨੇ ਅੱਕ ਕੇ ਬੰਦੂਕ ਚੱਕ ਲਈ, ਮਾਨੇ ਪੂਰੀਆਂ ਹਿਸਾਬ ਕੀਤੇ ਲੱਭ ਲੱਭ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ। ਅੱਤਵਾਦੀ ਹੋਣਗੇ ਉਹ ਤੇਰੇ ਕਾਗਜ਼ੀ ਨੀ, ਸਾਡੀ ਕੌਮ ਦੇ ਆ ਹੀਰੇ ਨੀ ਤੂੰ ਰਵੀਂ ਬਚ ਕੇ।